ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸ਼ਾਰਟ ਟਾਈਮ ਦੇ ਉੱਤੇ ਸਮੁੱਚਾ ਪ੍ਰੈਸ ਭਾਈਚਾਰਾ ਪਹੁੰਚਿਆ ਹੈ, ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਦੂਜਾ, ਮੈਂ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ ਹਾਂ, ਜਿਨ੍ਹਾਂ ਨੇ ਜੋ ਲੋਕਤੰਤਰ ਦਾ ਐਡਾ ਵੱਡਾ ਥੰਮ੍ਹ ਹੈ ਪ੍ਰੈਸ, ਇੱਕ ਪ੍ਰੈਸ ਰਿਪੋਰਟਰ ਦੇ ਉੱਤੇ, ਭੂਸ਼ਣ ਦੇ ਉੱਤੇ ਪਰਚਾ ਦੇ ਕੇ ਜੋ ਘਿਨਾਉਣੀ ਹਰਕਤ ਕੀਤੀ ਹੈ, ਬਹੁਤ ਨਿੰਦਣਯੋਗ ਹੈ। ਕਿਉਂਕਿ ਸਰਕਾਰ ਹਮੇਸ਼ਾ ਹੀ ਜਦੋਂ ਤੋਂ ਹੋਂਦ 'ਚ ਆਈ ਹੈ 2022 ਤੋਂ ਲੈ ਕੇ, ਇਹ ਲੋਕਾਂ ਦੀ ਆਵਾਜ਼ ਦਬਾਉਂਦੀ ਰਹੀ ਹੈ, ਲੋਕਾਂ ਨੂੰ ਡਰਾਉਂਦੇ ਰਹੇ ਹੈ, ਡਰਾ ਧਮਕਾ ਕੇ, ਜੋ ਅੱਜ ਤੱਕ ਜਾਰੀ ਹੈ। ਹੁਣ ਇਹਨਾਂ ਨੇ ਪ੍ਰੈਸ ਤੇ ਵੀ ਹਮਲੇ ਕਰਨੇ ਸ਼ੁਰੂ ਕਰਤੇ। ਇਹ ਬਹੁਤ ਘਿਨਾਉਣੀ ਹਰਕਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਇਹਦਾ ਵਿਰੋਧ ਕਰਦਾ ਹੈ। ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡਾ ਜੋ ਵੀ ਤੁਸੀਂ ਸਹਿਯੋਗ ਮੰਗੋਗੇ, ਅਸੀਂ ਸਮੁੱਚੀ ਪ੍ਰੈਸ ਦੇ ਨਾਲ ਹਾਂ। ਦੂਸਰਾ, ਪਿਛਲੇ ਦਿਨੀਂ ਬੀਬਾ ਜੀ ਨੇ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਬਠਿੰਡੇ ਜਿਹੜਾ ਐਮਰਜੈਂਸੀ ਵਾਰਡ ਹੈ, ਉਹਦੇ ਵਿੱਚ 28 ਬੈੱਡ ਹੈ ਤੇ ਉਹਨੂੰ ਲਗਭਗ ਜੇ ਆਪਾਂ ਗੱਲ ਕਰੀਏ, ਤਿੰਨ ਸਟੇਟਾਂ ਦਾ ਆਪਣੀਆਂ ਹੋ ਗਈਆਂ ਤੇ 100 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਜਿੰਨੇ ਪੇਸ਼ੈਂਟ ਮਰੀਜ਼ ਆਉਂਦੇ ਆ, ਮੇਰੇ ਖਿਆਲ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਆ ਔਰ ਵੱਡੀਆਂ ਸੜਕਾਂ ਹੋਣ ਕਰਕੇ, ਨੈਸ਼ਨਲ ਹਾਈਵੇ ਹੋਣ ਕਰਕੇ ਇੱਥੇ ਐਕਸੀਡੈਂਟ ਜ਼ੋਨ ਵੱਧ ਹੈ, ਐਕਸੀਡੈਂਟ ਵੱਧ ਹੁੰਦੇ ਆ। ਔਰ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਇੱਥੇ ਤੁਹਾਡੇ ਕੋਲੇ ਵੀ ਸਾਰਿਆਂ ਕੋਲੇ ਫੋਨ ਆਉਂਦੇ ਸੀਗੇ ਤੇ ਸਾਡੇ ਕੋਲੇ ਵੀ ਫੋਨ ਆਉਂਦੇ ਆ ਵੀ ਸਾਨੂੰ ਬੈੱਡ ਨਹੀਂ ਮਿਲ ਰਿਹਾ, ਸਾਨੂੰ ਵੈਂਟੀਲੇਟਰ ਨਹੀਂ ਮਿਲ ਰਿਹਾ। ਉਹ 28 ਬੈੱਡਾਂ ਤੋਂ ਬੀਬਾ ਜੀ ਨੇ ਪਾਰਲੀਮੈਂਟ ਦੇ ਵਿੱਚ ਡਿਮਾਂਡ ਕਰੀ ਸੀ ਵੀ ਉਹਨੂੰ 300 ਬੈੱਡ ਦਾ ਕੀਤਾ ਜਾਵੇ ਔਰ ਸਰਕਾਰ ਨੇ, ਕੇਂਦਰ ਸਰਕਾਰ ਨੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਮੰਗ ਮੰਨਦੇ ਹੋਏ ਉਹ 300 ਬੈੱਡ ਮਨਜ਼ੂਰ ਕੀਤਾ ਹੈ। ਔਰ ਮੈਂ ਤੁਹਾਡੇ ਜਰੀਏ ਬੀਬਾ ਹਰਸਿਮਰਤ ਕੌਰ ਜੀ ਦਾ ਔਰ ਅਸੀਂ ਸਮੁੱਚੀ Bathinda ਦੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਜਿਹੜੀ ਸਾਡੀ, ਬੀਬਾ ਹਰਸਿਮਰਤ ਕੌਰ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਕਿਉਂਕਿ ਜਦੋਂ ਤੋਂ Bathinda ਏਮਜ਼ ਦਾ ਜਿਹੜਾ ਇਹਦਾ ਬਣਾਉਣ ਦਾ ਸਿਹਰਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਜਾਂਦਾ ਹੈ। ਉਹਨਾਂ ਨੇ ਜਦੋਂ ਹਿੰਦੁਸਤਾਨ ਦੇ ਵਿੱਚ ਏਮਜ਼ ਵਰਗੇ 12, 13, 14 ਹਸਪਤਾਲ, ਹਸਪੀਟਲ ਅਲਾਟ ਹੋਏ ਸੀ, ਤਾਂ ਇੱਕ ਰਿਕਾਰਡ ਟਾਈਮ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ 3 ਸਾਲਾਂ ਤੋਂ ਘੱਟ ਟਾਈਮ ਦੇ ਵਿੱਚ ਇਸ ਨੂੰ ਬਣਾ ਕੇ ਇਹ ਵੀ ਇੱਕ ਰਿਕਾਰਡ ਬਣਾਇਆ ਸੀ। ਉਹ ਵੀ ਜਿਹੜੇ ਯਤਨ ਸੀ ਬੀਬਾ, ਉਹ ਜਿਹੜੇ ਉੱਦਮ ਸੀ, ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਸਦਕਾ ਹੀ ਹੋਏ, ਇਹ ਇੰਨੇ ਘੱਟ ਟਾਈਮ ਦੇ ਵਿੱਚ ਬਣਿਆ। ਕਿਉਂਕਿ ਅਸੀਂ ਉਦੋਂ ਦੇਖਦੇ ਸੀ, ਤੁਸੀਂ ਵੀ ਦੇਖਦੇ ਸੀ, ਬੀਬਾ ਵਾਰ-ਵਾਰ ਇੱਥੇ ਗੇੜਾ ਮਾਰਦੇ ਸੀ, ਕੱਲੀ ਕੱਲੀ ਗੱਲ ਨੂੰ ਨੋਟ ਕਰਦੇ ਸੀ ਔਰ ਠੇਕੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ, ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ, ਉਹਨਾਂ ਨੂੰ ਕੋਈ ਕਮੀ ਨਾ ਆਵੇ। ਫਿਰ ਵੀ ਸਰਕਾਰ ਜਦੋਂ ਇੱਥੇ ਕਾਂਗਰਸ ਦੀ ਸੀ, ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਉਹਨੂੰ ਲੇਟ ਕਰਨ ਦੀਆਂ, ਔਰ ਬੀਬਾ ਜੀ ਨੇ ਬੜੇ ਵਧੀਆ ਢੰਗ ਨਾਲ ਉਹਨੂੰ ਨੇਪਰੇ ਚੜ੍ਹਾ ਕੇ ਬੜੇ ਸ਼ਾਰਟ ਟਾਈਮ ਦੇ ਵਿੱਚ ਉਹ ਲੋਕਾਂ ਦੇ ਹਵਾਲੇ ਕੀਤਾ ਸੀਗਾ, ਲੋਕਾਂ ਨੂੰ ਉਸਦੀ ਸਹੂਲਤ ਮਿਲੀ ਹੈ। ਇਹਦਾ ਵੀ ਸਿਹਰਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਜਾਂਦਾ। ਔਰ ਜਿਹੜੀ ਇੱਕ ਸਾਡੇ ਵਪਾਰੀਆਂ ਦੀ ਬੜੇ ਟਾਈਮ ਤੋਂ ਮੰਗ ਸੀਗੀ, ਜਿਹੜੀ ਫਿਰੋਜ਼ਪੁਰ ਤੋਂ ਵਾਇਆ Bathinda, ਦਿੱਲੀ, ਭਾਰਤ ਵੰਦੇ ਮਾਤਰਮ ਜਿਹੜੀ ਰੇਲ ਸੀ, ਔਰ ਉਹ ਬਹੁਤ ਘੱਟ ਟਾਈਮ ਦੇ ਵਿੱਚ ਦਿੱਲੀ ਪਹੁੰਚਾਉਂਦੀ ਹੈ ਔਰ ਉੱਥੋਂ ਵਾਪਸ ਆਉਣ ਦਾ ਵੀ ਇੱਕ ਵਧੀਆ ਉਹਨਾਂ ਦਾ ਰੂਟ ਹੈ, ਇਹ ਵਧੀਆ ਟਾਈਮ ਟੇਬਲ ਹੈ। ਔਰ ਇਹ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਮੰਗ ਕਰੀ ਸੀ, ਇਹ ਵੀ ਮੰਗ ਮੰਨੀ ਗਈ ਹੈ ਤੇ ਅਸੀਂ ਇਸ ਗੱਲ ਦੇ ਉੱਤੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ। ਜਦੋਂ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਪਾਰਲੀਮੈਂਟ ਮੈਂਬਰ ਬਣੇ ਆ Bathinda ਤੋਂ, Bathinda ਦੀ ਉਦੋਂ ਤੋਂ ਕਿਸਮਤ ਬਦਲ ਗਈ ਕਹਿ ਲਓ ਤੁਸੀਂ। Bathinda ਦੁਨੀਆ ਦੇ ਨਕਸ਼ੇ ਦੇ ਉੱਤੇ ਆ ਗਿਆ, ਕਿਉਂਕਿ ਬੀਬਾ ਜੀ ਨੇ ਹਮੇਸ਼ਾ ਛੋਟੀ ਛੋਟੀ ਗੱਲ ਤੋਂ ਲੈ ਕੇ ਵੱਡੇ ਵੱਡੇ ਪ੍ਰੋਜੈਕਟਾਂ ਤੱਕ ਧਿਆਨ ਦਿੱਤਾ ਹੈਗਾ। ਔਰ ਜਿਹੜੇ ਬਠਿੰਡੇ ਦੇ ਟਿੱਬਿਆਂ ਦਾ ਰੇਤਾ ਸੀ, ਟਿੱਬੇ ਹੁੰਦੇ ਸੀ ਬਠਿੰਡੇ ਦੇ ਵਿੱਚ, ਬਠਿੰਡੇ ਦੇ ਲੋਕਾਂ ਨੂੰ ਸਾਨੂੰ ਪਿਛੜੇ ਕਿਹਾ ਜਾਂਦਾ ਸੀ, ਅਸੀਂ ਐਜੂਕੇਸ਼ਨ ਦੇ ਵਿੱਚ ਪਿਛੜੇ ਹੋਏ ਸੀ। ਅੱਜ ਅਸੀਂ ਬੁਨਿਆਦੀ ਸਹੂਲਤਾਂ ਜਿਵੇਂ ਹਸਪਤਾਲਾਂ ਦੇ ਨਾਲ ਨਾਲ ਅਸੀਂ ਐਜੂਕੇਸ਼ਨ ਦੇ ਵਿੱਚ ਵੀ ਬਠਿੰਡੇ ਦੇ ਵਿੱਚ ਦੁਨੀਆ ਭਰ ਤੋਂ ਵੀ ਕਹਿ ਸਕਦੇ ਹਾਂ ਔਰ ਹਿੰਦੁਸਤਾਨ ਭਰ ਤੋਂ ਇੱਥੇ ਲੋਕ ਪੜ੍ਹਨ ਆਉਂਦੇ ਆ ਔਰ ਪੰਜ ਪੰਜ ਯੂਨੀਵਰਸਿਟੀਆਂ ਹੋਣੀਆਂ ਇੱਕ ਜ਼ਿਲ੍ਹੇ ਦੇ ਵਿੱਚ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਹੈ। ਇਹਦਾ ਸਿਹਰਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ, ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਾਂਦਾ ਹੈ। ਜਦੋਂ ਤੋਂ ਬੀਬਾ ਜੀ ਪਾਰਲੀਮੈਂਟ ਮੈਂਬਰ ਬਣੇ ਆ, ਬਠਿੰਡੇ ਦੀ ਡਿਵੈਲਪਮੈਂਟ ਹੋਈ ਹੈ। ਕੱਲੀ ਕੱਲੀ ਗੱਲ ਉਹਨਾਂ ਦੇ ਧਿਆਨ ਦੇ ਵਿੱਚ ਆ ਕੇ ਉਹ ਹਰੇਕ ਲੋਕਾਂ ਦੇ ਮਸਲੇ ਹੱਲ ਕਰਦੇ ਆ। ਪਾਰਲੀਮੈਂਟ ਮੈਂਬਰ ਪਹਿਲਾਂ ਵੀ ਸਾਡੇ ਬਣਦੇ ਰਹੇ ਆ ਔਰ ਬੀਬਾ ਜੀ ਕਿਵੇਂ ਬਠਿੰਡੇ ਦੇ ਔਰ ਪੰਜਾਬ ਦੇ ਮਸਲੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਚੱਕਦੇ ਆ, ਇਹ ਵੀ ਕਾਬਲੇ ਤਾਰੀਫ ਹੈ। ਤੁਸੀਂ ਸਾਰੇ ਦੇਖਦੇ ਹੋ, ਸਾਰੇ ਲੋਕ ਦੇਖਦੇ ਆ। ਬਠਿੰਡੇ ਸ਼ਹਿਰ ਵਾਸੀਆਂ ਨੂੰ ਅਸੀਂ ਅੱਜ ਜੇ ਬੀਬਾ ਨੂੰ ਅਸੀਂ ਚਾਰ ਵਾਰੀ, ਚੌਥੀ ਵਾਰੀ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਤਾਂ ਅਸੀਂ ਸਾਰੇ ਸ਼ਹਿਰ ਵਾਸੀ ਮਾਣ ਮਹਿਸੂਸ ਕਰਦੇ ਹਾਂ ਕਿ ਜਿਹੜਾ ਸਾਡਾ ਪਾਰਲੀਮੈਂਟ ਮੈਂਬਰ ਹੈ, ਉਹ ਸਾਡੇ ਮਸਲੇ ਚੱਕਦਾ ਹੈ ਔਰ ਉਹਨਾਂ ਨੂੰ ਹੱਲ ਕਰਵਾਉਂਦਾ ਹੈ। ਦਿਨ ਰਾਤ ਉਹਨਾਂ ਨੇ ਇੱਕ ਕਰਕੇ ਬਠਿੰਡੇ ਦੇ ਲੋਕਾਂ ਨੂੰ ਉਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਯੋਗਦਾਨ ਪਾਇਆ ਹੈ। ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਮੌਜੂਦਾ ਸਰਕਾਰ ਦੀ, ਔਰ ਉਹ ਗੱਲ ਕਰਦਾ ਹੈ, ਮੁੱਖ ਮੰਤਰੀ ਗੱਲ ਕਰਦਾ ਹੈ ਵੀ ਸੁਖਬੀਰ ਬਾਦਲ ਨੇ ਕੀ ਕੰਮ ਕੀਤੇ ਹੈ। 3 ਦਿਨ ਲੱਗਣਗੇ ਜਿਹੜੇ ਅਕਾਲੀ ਦਲ ਨੇ ਕੰਮ ਕੀਤੇ ਹੈ। ਤੁਸੀਂ ਪਿਛਲੇ ਰਾਜ ਨੂੰ ਛੱਡੋ, 69 ਨੂੰ ਛੱਡ ਦਿਓ, ਬਾਦਲ ਸਾਹਿਬ ਨੇ ਕੀ ਕੰਮ ਕੀਤੇ ਹੈ। 2007 ਤੋਂ ਲੈ ਕੇ 10 ਸਾਲਾਂ ਦੇ ਵਿੱਚ ਜੇ Bathinda ਕੱਲਾ ਨਹੀਂ, ਮੁਹਾਲੀ ਵਰਗੇ, ਸਾਡੇ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਦੇ ਗਲਿਆਰਾ ਯੋਜਨਾ ਵਰਗੇ, ਵਿਰਾਸਤ ਖਾਲਸਾ ਵਰਗੇ ਜਿਹੜੇ ਕੰਮ ਕੀਤੇ ਹੈ ਔਰ ਜਿਹੜੇ ਲੋਕਾਂ ਨੂੰ ਸਹੂਲਤ ਦਿੱਤੀ ਹੈ, ਵਪਾਰੀਆਂ ਨੂੰ ਦਿੱਤੀ ਹੈ, ਖਰੀਦ ਕੇਂਦਰ ਬਣਾਏ ਹੈ, ਕੱਲੇ ਕੱਲੇ ਕੰਮ ਤੁਸੀਂ ਮੈਂ ਕੀ ਗਿਣਾਵਾਂ ਤੁਹਾਨੂੰ, ਜੋ ਕੰਮ ਹੋਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਹੋਇਆ ਹੈ। ਇੱਕ ਵੀ ਪ੍ਰੋਜੈਕਟ ਕਾਂਗਰਸ ਨੇ ਜੇ 5 ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ ਲੈ ਕੇ ਆਂਦਾ ਹੋਵੇ, ਇੱਕ ਰਿਕਾਰਡ ਜ਼ਰੂਰ ਉਹਨਾਂ ਨੇ ਵੀ ਬਣਾਇਆ ਸੀ ਵੀ ਜਿੰਨੇ ਪ੍ਰੋਜੈਕਟ ਪੰਜਾਬ ਦੇ ਵਿੱਚੋਂ ਕਾਰਖਾਨੇ ਬੰਦ ਹੋ ਕੇ ਉਹ ਬੱਦੀ ਗਏ ਸੀ ਜਾਂ ਯੂਪੀ 'ਚ ਗਏ ਸੀ ਜਾਂ ਐਮਪੀ ਦੇ ਵਿੱਚ ਗਏ ਸੀ, ਉਹ ਵੀ ਇੱਕ ਰਿਕਾਰਡ ਸੀ। ਔਰ ਇਹ 4 ਸਾਲਾਂ ਦੇ ਵਿੱਚ ਇੱਕ ਵੀ ਪ੍ਰੋਜੈਕਟ, ਇੱਕ ਵੀ ਕਾਰਖਾਨਾ ਭਗਵੰਤ ਮਾਨ ਸਾਬਤ ਕਰਦੇ ਪੰਜਾਬ ਦੇ ਲੋਕਾਂ ਨੂੰ ਔਰ ਦੂਜੇ ਪਾਸੇ ਜਿਹੜੇ ਹੜ੍ਹਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, 12,000 ਕਰੋੜ ਰੁਪਇਆ ਜਿਹੜਾ ਉਹਨਾਂ ਨੇ ਇੱਕ ਰੰਗਲਾ ਪੰਜਾਬ ਅਕਾਊਂਟ ਬਣਾ ਕੇ ਉਹਦੇ ਵਿੱਚ ਟ੍ਰਾਂਸਫਰ ਕੀਤਾ ਹੈ। ਉਹਦੇ ਵਿੱਚ ਵੀ ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਤੋਂ, ਉਹ ਲੋਕਾਂ ਨੂੰ ਸਾਬਤ ਕਰੇ, ਲੋਕਾਂ ਨੂੰ ਕਲੀਅਰ ਕਰੇ ਵੀ ਉਹ ਫੰਡ ਦੇ ਵਿੱਚ ਕਿੰਨਾ ਖਰਚ ਹੋਇਆ, ਉੱਥੇ ਕਿੰਨਾ ਆਇਆ ਤੇ ਕਿੰਨਾ ਗਿਆ। ਉਹ ਵੀ ਉਹਨਾਂ ਨੇ ਭੰਬਲ ਭੂਸਾ ਬਣਾਇਆ ਹੋਇਆ ਹੈਗਾ। ਔਰ ਜੇ ਆਪਾਂ ਗੱਲ ਕਰੀਏ, ਜਿਹੜਾ ਭਗਵੰਤ ਮਾਨ ਜੀ ਨੇ ਜਿਵੇਂ ਸੁਖਬੀਰ ਬਾਦਲ ਦਾ ਕਿਹਾ ਹੋਇਆ ਹੈਗਾ ਉਹਨਾਂ ਨੇ ਵੀ ਕੋਈ ਕੰਮ ਕਰਕੇ ਦਿਖਾਵੇ, ਅਸੀਂ ਚੈਲੰਜ ਕਰਦੇ ਵੀ ਤੁਹਾਡੀ ਸਰਕਾਰ ਦੌਰਾਨ ਕੀ ਕੰਮ ਕੀਤਾ ਹੈਗਾ, ਤੁਸੀਂ ਸਾਨੂੰ ਦੱਸ ਦਿਓ। ਦੂਸਰੀ ਗੱਲ ਜਿਹੜੀ ਜੇ ਆਪਾਂ ਗੱਲ ਕਰੀਏ ਬਠਿੰਡੇ ਦੇ ਕਾਰਪੋਰੇਸ਼ਨ ਦੀ, ਬਠਿੰਡੇ ਦੇ ਕਾਰਪੋਰੇਸ਼ਨ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਨਕਸ਼ਿਆਂ ਦਾ ਕੀ ਹਾਲ ਹੈ, ਕਿਵੇਂ ਇੱਥੇ ਕਰਪਸ਼ਨ ਦਾ ਬੋਲਬਾਲਾ ਹੋ ਰਿਹਾ ਕਾਰਪੋਰੇਸ਼ਨ ਦੇ ਵਿੱਚ। ਇੱਕ ਵੀ ਕੰਮ ਬਿਨਾਂ ਪੈਸੇ ਤੋਂ ਨਹੀਂ ਹੁੰਦਾ, ਲੋਕ ਜਾਂਦੇ ਆ, ਖੱਜਲ ਖੁਆਰ ਹੁੰਦੇ ਆ। ਉਹ ਬਠਿੰਡੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਸਾਡਾ ਐਮਐਲਏ ਕਰ ਰਿਹਾ ਕੰਮ ਇੱਥੇ ਜਾਂ ਮੇਅਰ ਕਰ ਰਿਹਾ ਇੱਥੇ। ਮੈਂ ਬਠਿੰਡੇ ਸ਼ਹਿਰ ਦੇ ਵਾਸੀਆਂ ਦੇ ਬਿਹਾਫ ਦੇ ਉੱਤੇ ਗੱਲ ਕਰਨੀ ਚਾਹੁੰਦਾ। ਸ਼ਹਿਰ ਦੇ ਵਿੱਚ ਸਾਫ਼ ਸਫਾਈ ਦਾ ਬੁਰਾ ਹਾਲ ਹੈ। ਤੁਸੀਂ ਆਪਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਆ, 12-12 ਵਜੇ ਤੱਕ ਤੁਸੀਂ ਸਿਰਕੀ ਬਾਜ਼ਾਰ, ਹਸਪਤਾਲ ਬਾਜ਼ਾਰ ਹੈ, ਉਹ ਕੂੜਾ ਕਿੰਨਾ ਪਿਆ ਹੁੰਦਾ, 12-12, 1 ਵਜੇ ਤੱਕ ਉੱਥੇ ਬੁਰਾ ਹਾਲ ਰਹਿੰਦਾ ਹੈਗਾ। ਜੇ ਗੱਲ ਕਰੀਏ ਆਪਾਂ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਹੱਦਬੰਦੀ ਦੇ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ, ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਟੈਨਿਓਰ ਖਤਮ ਹੋਏਗੀ, ਉਸ ਟੈਨਿਓਰ ਦੌਰਾਨ ਜਿਹੜਾ ਲੋਕਾਂ ਦਾ ਸੰਵਿਧਾਨਕ ਹੱਕ ਹੈ, ਕਾਰਪੋਰੇਸ਼ਨ ਦੇ ਵਿੱਚ ਛੋਟੇ ਛੋਟੇ ਮਸਲੇ ਹੱਲ ਹੁੰਦੇ ਹੈਗੇ, ਐਮਸੀ ਬਣਦੇ ਆ, ਪਹਿਲਾਂ ਤਿਆਰੀ ਕੀਤੀ ਜਾਵੇ, ਹੱਦਬੰਦੀ ਵਧਾਈ ਜਾਵੇ, ਕਿਉਂਕਿ ਵੋਟਾਂ ਵੱਧ ਗਈਆਂ, ਆਬਾਦੀ ਵੱਧ ਗਈ ਹੈ, ਲਗਭਗ 5 ਲੱਖ ਦੇ ਕਰੀਬ ਬਠਿੰਡੇ ਦੀ ਆਬਾਦੀ ਹੋ ਗਈ ਹੈ। ਇਹ ਆਬਾਦੀ ਨੂੰ ਦੇਖਦੇ ਹੋਏ ਇੱਥੇ ਵਾਰਡ ਵੀ ਵਧਣੇ ਚਾਹੀਦੇ ਆ, ਵਾਰਡ ਵੀ ਵਧਣੇ ਚਾਹੀਦੇ ਆ। ਇੱਥੇ ਜਿਹੜਾ ਏਰੀਆ ਜਿਹੜਾ ਹੈਗਾ, ਏਰੀਆ ਦੇ ਮੁਤਾਬਕ ਵਾਰਡ ਵਧਾ ਕੇ ਹੁਣੇ ਤੋਂ ਕਲੀਅਰ ਕੀਤਾ ਜਾਵੇ। ਇੱਕ ਪਿਛਲੀ ਸਰਕਾਰ ਦੌਰਾਨ ਤੁਸੀਂ ਦੇਖਿਆ ਹੋਣਾ ਹੈ, ਜਿਹੜੇ ਹੱਦਬੰਦੀ ਹੁੰਦੀ ਹੈ ਜੀਓਗ੍ਰਾਫਿਕਲੀ ਬੜਾ ਉਹਦੇ ਵਿੱਚ ਧਿਆਨ ਵਿੱਚ ਰੱਖਿਆ ਜਾਂਦਾ ਹੈ। ਬਾਈ ਲਾਜ਼ ਦੇ ਮੁਤਾਬਕ ਜੇ ਆਪਾਂ ਗੱਲ ਕਰੀਏ ਨਾ, ਇਹ ਕੋਈ 40 ਫੁੱਟ ਜਾਂ 50 ਫੁੱਟ ਵੱਡੀ ਸੜਕ ਹੁੰਦੀ ਹੈ ਜਿੱਥੇ ਆਵਾਜਾਈ ਜ਼ਿਆਦਾ ਹੁੰਦੀ ਹੈ, ਇੱਕ ਬੂਥ, ਇੱਕ ਵਾਰਡ ਉਸ ਨੂੰ ਕ੍ਰਾਸ ਨਹੀਂ ਕਰਨ ਦਿੱਤਾ ਜਾਂਦਾ। 200-400 ਵੋਟ ਵੱਧ ਘੱਟ ਹੋ ਜੇ, ਉਹ ਮੈਟਰ ਨਹੀਂ ਕਰਦੀ। ਪਿਛਲੀ ਸਰਕਾਰ ਦੌਰਾਨ ਤੁਸੀਂ ਦੇਖਿਆ ਹੋਣਾ, ਸੱਤ ਲਾਈਨਾਂ ਟੱਪ ਕੇ ਇੱਕ ਵਾਰਡ ਸੀ ਪਰਸਰਾਮ ਨਗਰ ਦੇ ਵਿੱਚ, ਔਰ ਦੂਜੇ ਪਾਸੇ ਗੋਲ ਢੱਗੀ ਤੱਕ ਜਿਹੜਾ ਹਾਤਾ ਨਿਆਜ਼ ਮੁਹੰਮਦ ਦਾ ਤੱਕ ਸੀਗਾ ਉਹ ਵਾਰਡ। ਜਿਵੇਂ ਇੱਕ ਵਾਰਡ ਫੌਜੀ ਚੌਂਕ ਤੋਂ ਲੈ ਕੇ ਫੇਸ 2 ਦੇ ਜਿਹੜਾ ਆਪਣਾ ਸੈਂਟ ਜ਼ੇਵੀਅਰ ਸਕੂਲ ਤੱਕ ਹੈ, ਇੱਕ ਵਾਰਡ 6 ਨੰਬਰ ਬੱਲਾ ਰਾਮ ਨਗਰ ਤੋਂ ਲੈ ਕੇ ਔਰ ਇਧਰ ਜਿਹੜਾ ਆਪਣਾ ਕਮਲਾ ਨਹਿਰੂ ਕਲੋਨੀ ਸਾਰੀ, ਢਿੱਲੋਂ ਜਿਮ ਤੱਕ ਉਹ ਵਾਰਡ ਸੀਗਾ, ਕਿਉਂਕਿ ਇੱਕ ਐਮਸੀ ਨੂੰ ਘਰਾਂ ਦੇ ਵਿੱਚ ਲੋਕਾਂ ਨੂੰ ਜਾਣਾ ਸੌਖਾ ਹੁੰਦਾ ਹੈਗਾ। ਇਹ ਰੇਲਵੇ ਲਾਈਨ ਦਾ ਇੱਕ 14 ਨੰਬਰ ਵਾਰਡ ਤੁਸੀਂ ਦੇਖਿਆ ਹੋਣਾ, ਮਤੀ ਦਾਸ ਨਗਰ ਪਰਲਾ ਪਾਸਾ ਔਰ ਫੇਸ 1 ਜਿਹੜਾ ਮਾਡਲ ਟਾਊਨ ਦਾ ਸੀ ਉਰਲਾ ਪਾਸਾ, ਉਹ ਵੀ ਰੇਲਵੇ ਲਾਈਨ ਔਰ ਐਡੀ ਵੱਡੀ ਕੰਧ ਟੱਪ ਕੇ ਉਹਦੇ ਵਿੱਚ ਕਿੰਨਾ ਮਤਲਬ ਗੈਪ ਸੀਗਾ। ਇਹ ਜੇ ਇਹ ਸਰਕਾਰ ਵੀ ਇਦਾਂ ਦਾ ਕੰਮ ਕਰੂਗੀ ਤਾਂ ਅਕਾਲੀ ਦਲ ਇਹਦਾ ਵਿਰੋਧ ਕਰੂਗਾ। ਔਰ ਇਹਦੇ ਵਿੱਚ ਜੇ ਕੋਈ ਸਰਕਾਰ ਦੀ ਡਿਊਟੀ ਬਣਦੀ ਹੈ ਇਹ, ਕਿਉਂਕਿ ਲੋਕਲ ਬਾਡੀ ਬਣਾਉਣੀ ਹੁੰਦੀ ਹੈ ਤੇ ਲੋਕਲ ਬਾਡੀ ਦਾ ਜਿਹੜਾ ਇਹ ਪਾਰਟ ਹੈ, ਇਹ ਪੰਜਾਬ ਸਰਕਾਰ ਦਾ ਇੱਕ ਹਿੱਸਾ ਹੁੰਦਾ ਹੈਗਾ ਇਲੈਕਸ਼ਨ ਕਰਾਉਣੀ। ਅਸੀਂ ਮੰਗ ਕਰਦੇ ਹਾਂ ਵੀ ਟਾਈਮ ਤੇ ਇਲੈਕਸ਼ਨ ਕਰਾਈ ਜਾਵੇ ਔਰ ਜੀਓਗ੍ਰਾਫਿਕਲੀ ਇਹਨੂੰ ਸਹੀ ਕਰਕੇ ਤੇ ਇਹਦੇ ਵਿੱਚ ਵਾਰਡ ਵਧਾਏ ਜਾਣ। ਇਹ ਅਸੀਂ ਮੰਗ ਕਰਦੇ ਹਾਂ ਤੁਹਾਡੇ ਜ਼ਰੀਏ।